ਨਮਸਕਾਰ ਦੋਸਤੋ ਮੈਂ ਰਮੇਸ਼ ਕਪਾ ਚਾਂਸ ਵਗੈਰਾ ਦਾ ਨਿਊਜ਼ ਕੋਰਟ ਕਪੂਰਾ ਪੰਜਾਬ ਤੁਹਾਨੂੰ ਦਿਖਾਣਿਆ ਲਾਈਵ ਤਸਵੀਰਾਂ ਅੱਜ ਪਿਤਾਮ ਸਵਾ ਸਪੀਕਰ ਕੁਲਦਾਰ ਸਿੰਘ ਸੰਧਵਾ ਵੱਲੋਂ ਜੋ ਕਾਲਜ ਰੋਡ ਹੈ ਸ੍ਰੀਪਖ ਸਿੰਘ ਕਾਲਜ ਰੋਡ ਦੀ ਸੜਕ ਸੀ ਔਰ ਸ਼ਾਂਤੀਬਨ ਵੀ ਨਾਲ ਲੱਗਦਾ ਹੈ ਔਰ ਜਿੱਥੇ ਸਕੂਲ ਕਾਲਜ ਦੇ ਬੱਚਿਆਂ ਨੂੰ ਆਉਣ ਜਾਣ ਦੀ ਦਿੱਕਤ ਆਉਂਦੀ ਸੀ ਉੱਥੇ ਸ਼ਮਸ਼ਾਨ ਘਾਟ ਵਾਸਤੇ ਵੀ ਜੋ ਸੰਸਕਾਰ ਕਰਨ ਵਾਸਤੇ ਲੋਕ ਆਉਂਦੇ ਸੀ ਉਹਨਾਂ ਨੂੰ ਹੀ ਲੰਗਨ ਟਾਪੰਦੀ ਕਾਫੀ ਦਿੱਕਤਾਂ ਦੀ ਸੀ ਔਰ ਰਾਹ ਗਿਰਾਂ ਨੂੰ ਵੀ ਇਹ ਦਿੱਕਤਾਂ ਦੀ ਸੀ ਕਿਉਂਕਿ ਕਿਸਾਨ ਜਿਹੜਾ ਆਪਣੇ ਫਸਲ ਲੈ ਕੇ ਇਸ ਰੋਡ ਦੇ ਉੱਤੋਂ ਦੀ ਲੰਘਦੇ ਸੀ ਨਵੀਂ ਦਾਣਾ ਮੰਡੀ ਜਿਹੜੀ ਉਹ ਕਾਫੀ ਨਜ਼ਦੀਕ ਬੈੰਦੀ ਹੈ ਔਰ ਇਸ ਰੋਡ ਦੇ ਉੱਤੋਂ ਲੰਘਣਾ ਕਾਫੀ ਮੁਸ਼ਕਲ ਹੋ ਜਾਂਦਾ ਕਿਉਂਕਿ ਬਰਸਾਤਾ ਪੈਣ ਕਰਨ ਇੱਥੇ ਪਾਣੀ ਕਾਫੀ ਖੜ ਜਾਂਦਾ ਸੀ ਔਰ ਕਈ ਕਈ ਦਿਨ ਪਾਣੀ ਜਿਹੜਾ ਨਹੀਂ ਸੀ ਜਾਂਦਾ ਤੇ ਮਹੱਲਾ ਨਵਾਸੀਆਂ ਨੇ ਵੀ ਖੁਸ਼ੀ ਜਨ ਕੀਤੀ ਹੈ ਕਿ ਅੱਜ ਵਦਾਲ ਸਭਾ ਸਪੀਕਰ ਨੇ ਸਾਡੀ ਗੱਲ ਸੁਣੀ ਔਰ ਆਹ ਨਾਲ ਸੜਕ ਦਾ ਉਦਘਾਟਨ ਕਰਕੇ ਇਹ ਸੜਕ ਜਿਹੜੀ ਹੈ ਬਹੁਤ ਜਲਦ ਤਿਆਰ ਹੋ ਜਾਵੇਗੀ ਔਰ ਸਾਨੂੰ ਇਹ ਤੋਂ ਲੰਮੀਆਂ ਨੱਪਾਂ ਦੇ ਜਿਹੜੀ ਹੈ ਖੁਸ਼ੀ ਜਾ ਸਕਦ ਹੋਵੇਗੀ ਅਸੀਂ ਵਿਦਵਾਨ ਸਵਾ ਸਪੀਕਰ ਕੁਲਤਾ ਸਿੰਘ ਸੰਧਵਾ ਦਾ ਖੇਲੇ ਧੰਨਵਾਦ ਵੀ ਕਰਦੇ ਹਾਂ ਨਮਸਕਾਰ ਦੋਸਤੋ ਮੈਂ ਰਮੇਸ਼ ਘਾਪਾ ਚਾਂਸ ਵਗੈਰਾ ਦਾ ਬੀ ਨਿਊਜ਼ ਕੋਰਟ ਕਪੂਰਾ ਪੰਜਾਬ ਤੁਹਾਨੂੰ ਦਿਖਾਣੇ ਆ ਲਾਈਵ ਤਸਵੀਰਾਂ ਅੱਜ ਵਿਦਵਾਨ ਸਵਾ ਸਪੀਕਰ ਕੁਲਤਾ ਸਿੰਘ ਸੰਧਵਾ ਵੱਲੋਂ ਜੋ ਕਾਲਜ ਰੋਡ ਅਸ਼ੀਰਪਖ ਸਿੰਘ ਕਾਲਜ ਰੋਡ ਦੀ ਸੜਕ ਸੀ ਔਰ ਸ਼ਾਂਤੀਬੰਦ ਵੀ ਨਾਲ ਲੱਗਦਾ ਹੈ ਔਰ ਜਿੱਥੇ ਸਕੂਲ ਕਾਲਜ ਦੇ ਬੱਚਿਆਂ ਨੂੰ ਆਉਣ ਜਾਣ ਦੀ ਦਿੱਕਤ ਆਉਂਦੀ ਸੀ ਉਥੇ ਸ਼ਮਸ਼ਾਨ ਘਾਟ ਵਾਸਤੇ ਵੀ ਜੋ ਸੰਸਕਾਰ ਕਰਨ ਵਾਸਤੇ ਲੋਕ ਆਉਂਦੇ ਸੀ ਉਹਨਾਂ ਨੂੰ ਹੀ ਲੰਘਣ ਟੱਪਣ ਦੀ ਕਾਫੀ ਦਿੱਕਤ ਆਉਂਦੀ ਸੀ ਔਰ ਰਾਹ ਗਿਰਾ ਨੂੰ ਵੀ ਇਹ ਦਿੱਕਤ ਆਉਂਦੀ ਸੀ ਕਿਉਂਕਿ ਕਿਸਾਨ ਜਿਹੜਾ ਆਪਣੀ ਫਸਲ ਲੈ ਕੇ ਇਸ ਰੋਡ ਦੇ ਉੱਪਰੋਂ ਦੀ ਲੰਘਦੇ ਸੀ ਔਰ ਨਵੀਂ ਦਾਣਾ ਮੰਡੀ ਜਿਹੜੀ ਉਹ ਕਾਫੀ ਨਜ਼ਦੀਕ ਪੈਂਦੀ ਹੈ ਔਰ ਇਸ ਰੋਡ ਦੇ ਉੱਪਰੋਂ ਲੰਘਣਾ ਕਾਫੀ ਮੁਸ਼ਕਲ ਹੋ ਜਾਂਦਾ ਸੀ ਕਿਉਂਕਿ ਬਰਸਾਤਾਂ ਪੈਣ ਕਾਰਨ ਇਥੇ ਪਾਣੀ ਕਾਫੀ ਥੜ ਜਾਂਦਾ ਸੀ ਔਰ ਕਈ ਕਈ ਦਿਨ ਪਾਣੀ ਜਿਹੜਾ ਨਹੀਂ ਸੀ ਜਾਂਦਾ ਤੇ ਮਹੱਲਾ ਨਵਾਸੀਆਂ ਨੇ ਵੀ ਖੁਸ਼ੀ ਜਾਹ ਕੀਤੀ ਹੈ ਕਿ ਅੱਜ ਉਦਾਨ ਸਵਾਸਪਿਕਰ ਨੇ ਸਾਡੀ ਗੱਲ ਸੁਣੀ ਔਰ ਅੱਜ ਸੜਕ ਦਾ ਉਦਘਾਟਨ ਕਰਕੇ ਇਹ ਸੜਕ ਜਿਹੜੀ ਹੈ ਬਹੁਤ ਜਲਦ ਤਿਆਰ ਹੋ ਜਾਵੇਗੀ ਔਰ ਸਾਨੂੰ ਇਹ ਤੋਂ ਲੰਮੀਆਂ ਨੱਪਾਂ ਦੇ ਵਿੱਚ ਜਿਹੜੀ ਹੈ ਖੁਸ਼ੀ ਜਾਹ ਹੋਵੇਗੀ ਅਸੀਂ ਉਦਾਨ ਸਵਾਸਪਿਕਰ ਕੋ ਦਾਸੀਨ ਸੰਵਾਦਾ ਕਰਨ ਲਈ ਧੰਨਵਾਦ ਵੀ ਕਰਦੇ ਹਾਂ 14 ਸਰ ਜਿਹੜਾ ਇਸ ਰੋਡ ਦਾ ਜਿਹੜਾ ਕਟਿੰਗ ਕੀਤਾ ਕਿ ਬੜੇ ਚਿਰ ਤੋਂ ਜਿਹੜੇ ਬਹੁਤ ਬੁਰੇ ਹਾਲਾਤ ਸੀਗੇ ਜਿਹੜੇ ਅੱਜ ਮੇਰੇ ਪਿਆਰੇ ਨਗਰ ਕੋਟਕਪੂਰਾ ਦੇ ਸ਼ਹੀਦ ਭਗਤ ਸਿੰਘ ਕਾਲਜ ਰੋਡ ਦੇ ਉੱਪਰ ਨਵੀਂ ਜਿਹੜੀ ਮੇਨ ਜਿਹੜਾ ਇਹ ਅਪਰੋਚ ਹੈ ਉਹਨੂੰ ਉੱਚਾ ਕਰਕੇ ਸੀਵਰੇਜ ਪਾ ਕੇ ਤੇ ਨਵਾਂ ਬਣਾਉਣ ਦਾ ਜਿਹੜਾ ਉਹ ਅੱਜ ਨੀਂਹ ਪੱਤਰ ਰੱਖਿਆ ਇਹਦੇ ਚ ਇੰਟਰਲੋਕਿੰਗ ਕੀਤੀ ਜਾਏਗੀ ਔਰ ਵਧੀਆ ਮਿਆਰੀ ਜਿਹੜੀਆਂ ਆਈਐਸਆਈ ਮਾਰਕਾ ਜਿਹੜੀਆਂ ਟਾਈਲਾਂ ਉਹ ਲਾਈਆਂ ਜਾਣਗੀਆਂ ਔਰ ਇਹਦਾ 26 ਲੱਖ ਦਾ ਐਸਟੀਮੇਟ ਹੈ ਔਰ ਇਹ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਏਗਾ ਔਰ ਇਹਨੂੰ ਬਾਅਦ ਚ ਚੈੱਕ ਕੀਤਾ ਜਾਏਗਾ ਜੇ ਇਹਦੇ ਚ ਕੋਈ ਇੱਕ ਵੀ ਬਕੰਤ ਕਮੀ ਹੋਈ ਤੇ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਔਰ ਇਹਨੂੰ ਮੈਂ ਮੁਹੱਲਾ ਵਾਸੀਆਂ ਤੋਂ ਬੇਨਤੀ ਕਰਦਾ ਵੀ ਇੱਥੇ ਆਉਂਦੇ ਜਾ ਕੇ ਦੇਖਦੇ ਰਹਿਣ ਵੀ ਕੰਮ ਮਿਆਰੀ ਹੋ ਰਿਹਾ ਕਿ ਨਹੀਂ ਹੋ ਰਿਹਾ ਕਿਉਂਕਿ ਜੇ ਡਿਊਰੀ ਪ੍ਰੋਸੈਸ ਤੋਂ ਪਰੋਂ ਠੀਕਰਾਵਾ ਸਕਦੇ ਆ ਬਾਅਦ ਚ ਕਰਵਾ ਫਿਰ ਵੀ ਲਵਾਵਾਂਗੇ ਲੇਕਿਨ ਉੱਤੇ ਟਾਈਮ ਲੱਗਦਾ ਪੈਸਾ ਮੈਂ ਕੋਟ ਪੂਰਾ ਸ਼ਹਿਰ ਦੇ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਵਾਦੀ ਹਾਂ ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਕੋਟ ਹਨ ਕੋਟ ਇਮਾਨਦਾਰੀ ਦੇ ਨਾਲ ਪੰਜਾਬ ਦੀ ਨਿਹਾਰ ਬਦਲੀ ਹੈ ਸ਼ਹਿਰਾਂ ਦੀ ਨਿਹਾਰ ਬਦਲਦੀ ਹੈ ਔਰ ਤੁਸੀਂ ਦੇਖੋ ਵਾ ਢਿੱਲੋਂ ਕਲੋਨੀ ਉਥੇ 35 ਸਾਲ ਹੋ ਗਏ ਕਿਸੇ ਨੇ ਕੁਝ ਕੀਤਾ ਹੀ ਨਹੀਂ ਸੀ ਉਹ ਵਧੀਆ ਬਣਾਤੀ ਠੀਕ ਹੈ ਜੀ ਆ ਪਿਛਲੀਆਂ ਸੜਕਾਂ ਵਧੀਆ ਬਣਾਤੀਆਂ ਆ ਹੁਣ ਤੁਹਾਡੀ ਜਿਹੜੀ ਰਾਈਜ਼ਿੰਗ ਮੇਨ ਉਹ 2-4 ਦਿਨਾਂ ਚ ਸ਼ੁਰੂ ਹੋ ਜਾਣਾ ਕੱਲ ਉਹਦੀ ਟੈਸਟਿੰਗ ਆਸਤੇ ਟੀਮ ਆ ਰਹੀ ਆ ਸੋ ਸ਼ਹਿਰ ਦੇ ਵਿੱਚ ਬੜੇ ਵੱਡੇ ਵੱਡੇ ਕੰਮ ਹੋ ਰਹੇ ਆ ਸੋ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ ਸੋ ਆਪਾਂ ਸ਼ਹਿਰ ਨੂੰ ਬਹੁਤ ਵਧੀਆ ਸ਼ਹਿਰ ਵਾਸੀਆਂ ਦੀ ਸਹੂਲਤਾਂ ਪੈਦਾ ਕਰਾਂਗੇ ਕਿੰਨੇ ਸਮੇਂ ਦੇ ਵਿੱਚ ਇਹ ਸੜਕ ਤਿਆਰ ਹੋ ਜੂਗੀ ਇਹ ਤਾਂ ਮੇਰਾ ਖਿਆਲ ਹੈ ਇਹ ਹੋਣੀ ਚਾਹੀਦੀ ਹੈ ਮੈਕਸਿਮਮ 15-20 ਦਿਨਾਂ ਚ 3 ਮਹੀਨੇ ਚ ਇਸ ਤੋਂ ਜ਼ਿਆਦਾ ਨਹੀਂ ਹੋਏਗਾ ਇਸ ਤੋਂ ਜ਼ਿਆਦਾ ਨਹੀਂ ਅੰਜਸਰ ਅੱਜ ਨਵੀਂ ਸੜਕ ਦਾ ਉਦਗਾਟਨ ਕੀਤਾ ਜਾ ਰਿਹਾ ਸਪੀਕਰ ਸਾਹਿਬ ਆ ਰਹੇ ਆ ਕੀ ਕਹਿਣਾ ਚਾਹੋਗੇ ਅ ਬਸ ਇਹ ਕਾਫੀ ਲੰਮੇ ਟਾਈਮ ਤੋਂ ਅਡੀਕ ਸੀਗੀ ਸਾਨੂੰ ਇਸ ਚੰਗਾ ਵੀ ਤੇ ਸੜਕ ਬਣਾਉਣੇ ਕਿਉਂਗੀ ਆਹ ਏਰੀਆ ਸੀਗਾ ਇਧਰਲਾ ਗੁਰਦੇਵ ਭਾਜਰ ਨਗਰ ਇਹ ਸ਼ੀਸ਼ਪਾਗ ਸੰਗਤ ਦੇ ਜੋ ਵਾਸੀ ਸੀਗੇ ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ ਸਾਨੂੰ ਤੇ ਹੁਣ ਸੁਣੀ ਗਈ ਆ ਉਮੀਦ ਆ ਕਿ ਸੜਕ ਵਧੀਆ ਬਣਾਉਣਗੇ ਠੇਕੇਦਾਰ ਤੇ ਲੋਕਾਂ ਨੂੰ ਵੀ ਬੇਨਤੀ ਹੈ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਕੋਲੇ ਖੜਕੇ ਬਣਵਾਇਓ ਕਿ ਬਾਅਦ ਚੋਂ ਫਿਰ ਤੁਸੀਂ ਕਹੋਗੇ ਸੜਕਾਂ ਐ ਬਣ ਜਾਂਦੀ ਆ ਤੁਹਾਡਾ ਪੈਸਾ ਤੁਹਾਡਾ ਇੱਥੇ ਲੱਗਣਾ ਤੇ ਉਮੀਦ ਆ ਤੁਸੀਂ ਸਾਰੇ ਸਾਥ ਦੋਗੇ ਇਹ ਜਿਹੜੀ ਇਹ ਜਿਹੜੀ ਸੜਕ ਐ ਕਿ ਇੰਟਰਲੋਕਿੰਗ ਟਾਈਲ ਬਣੂਗੀ ਜਾਂ ਸਲੋਕਲੀ ਬਣੂਗੀ ਇੰਟਰਲੋਕ ਟਾਈਲ ਹੀ ਬਣੇਗੀ ਇੰਟਰਲੋਕਿੰਗ ਟਾਈਲ ਹੀ ਬਣੇਗੀ ਠੀਕ ਐ ਜੀ ਇੱਥੇ ਕਾਲਜ ਵੀ ਬਣਿਆ ਹੋਇਆ ਔਰ ਸ਼ਮਸ਼ਾਨ ਘਾਟ ਵੀ ਐ ਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਸੀਗੀਆਂ ਕਿਉਂਕਿ ਕਾਲਜ ਦੇ ਬੱਚੇ ਜਾਂਦੇ ਸੀਗੇ ਕੋਈ ਜਦੋਂ ਕੋਈ ਮੌਤ ਹੋ ਜਾਂਦੀ ਸੀ ਜਾਂ ਉੱਥੋਂ ਦੇ ਲੋਕ ਰਾਂਗਦੇ ਸੀਗੇ ਪਰੇਸ਼ਾਨੀ ਆਉਂਦੀ ਸੀਗੀ ਪਰ ਕਾਫੀ ਟਾਈਮ ਤੋਂ ਮੰਗ ਸੀ ਸੁਣੀ ਆ ਪ੍ਰਿੰਸਪੀਕਰ ਸਾਹਿਬ ਨੇ ਤਾਂ ਆਪਾਂ ਨੂੰ ਸਹਿਯੋਗ ਜੜਾ ਚਾਹੀਦਾ ਮੈਂ ਤੁਹਾਡਾ ਅਰਵਿੰਦ ਕੁਮਾਰ ਜੀ ਅੱਜ ਜੋ ਸੜਕ ਦਾ ਉਦਘਾਟਨ ਕੀਤਾ ਜਾ ਰਿਹਾ ਹੁੰਦੇ ਬਾਰੇ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਗੱਲ ਹੈ ਜੀ ਬੜੇ ਟਾਈਮ ਤੋਂ ਬੜੇ ਪ੍ਰੇਸ਼ਾਨ ਸੀ ਛੰਡਾ ਜਿਹੜਾ ਨੰਗਾ ਟੱਪਾ ਸੀ ਇਹ ਹੀ ਸੀ ਬਹੁਤ ਮੁਸ਼ਕਿਲਾਂ ਦੇ ਸੀ ਗੱਡੀ ਵੀ ਨਹੀਂ ਨੰਗੀ ਸੀ ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ ਬਹੁਤ ਵਧੀਆ ਗੱਲ ਹੈ ਜੀ ਇਹ ਸੜਕ ਬਣ ਰਹੀ ਹੈ ਬਹੁਤ ਵਧੀਆ ਉਪਰਾਲਾ ਜੀ ਇਸਪੀਕਰ ਜਦੋਂ ਇੱਥੇ ਬਰਸਾਤ ਪੈਂਦੀ ਸੀ ਤੇ ਪਾਣੀ ਵੀ ਬਹੁਤ ਖੜ ਜਾਂਦਾ ਸੀ ਔਰ ਕਾਲਜ ਨੂੰ ਬੱਚੇ ਵੀ ਆਉਂਦੇ ਸੀ ਉਹਨਾਂ ਨੂੰ ਵੀ ਬੜੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਸੀ ਬੜਾ ਪ੍ਰੋਬਲਮ ਆਂਦੀ ਸੀ ਬੱਚਿਆਂ ਨੂੰ ਕਾਲਜ ਦੇ ਬੱਚਿਆਂ ਨੂੰ ਕਿਸੇ ਨੇ ਸਬਜੀ ਮੰਡੀ ਜਾਣਾ ਜੀ ਉਹਨੂੰ ਬਹੁਤ ਪ੍ਰੋਬਲਮ ਆਂਦੀ ਸੀ ਬਹੁਤ ਵਧੀਆ ਗੱਲ ਹੈ ਜੀ ਬਹੁਤ ਵਧੀਆ ਉਪਰਾਲਾ ਜੀ ਬਹੁਤ ਵਧੀਆ ਹਾਂਜੀ ਸ਼ਰਮਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਮੀਡੀਆ ਦਾ ਜਿਨ੍ਹਾਂ ਨੇ ਜੋ ਸਰਕਾਰ ਕਰ ਰਹੀ ਹੈ ਉਹਨਾਂ ਦੇ ਕੰਮ ਲੋਕਾਂ ਤੱਕ ਪਹੁੰਚਾਉਣੇ ਆ ਅੱਜ ਜੋ ਮਾਨਜੋਤ ਗੰਤਮਾਨ ਜੀ ਦੀ ਸਰਕਾਰ ਮਾਝਾ ਸਪੀਕਰ ਸਾਹਿਬ ਦੇ ਅਪਰਾਲੇ ਸਰਕਾਂ ਵਿਕਾਸ ਕਾਰਜਾਂ ਦੀ ਲੜੀ ਤਹਿਤ ਮੈਨੂੰ ਮੈਂ ਇਥੋਂ ਦਾ ਵਸਨੀਕ ਐ ਸਨ 83 ਤੋਂ 83 84 ਤੋਂ ਜਿਹੜੀ ਕਾਲੇ ਰੋਡ ਨੂੰ ਦੋ ਛੜਕਾਂ ਦਾ ਮਲੋਂਦੀ ਹੈ ਦੋਨੇ ਛੜਕਾਂ ਦਾ ਹੀ ਬਹੁਤ ਮੰਦਾ ਹਾਲ ਸੀ ਇਥੋਂ ਨੰਗਾ ਟੱਪੇ ਨੇ ਜਾਂਦਾ ਸੀ ਨਾਲ ਲਗਮਾਂ ਸ਼ਾਂਤੀ ਬਾਣਾ ਇੱਥੇ ਵੀ ਦੇ ਕੋਈ ਆਉਂਦੇ ਸਸਕਾਰ ਕਰਾਉਣ ਤਾਂ ਲੋਕ ਬਕਾਇਦਾ ਰੂਪ ਚ ਸਾਨੂੰ ਕਹਿੰਦੇ ਸੀ ਕਿ ਵੀ ਆ ਯਾਰ ਛੜਕ ਦਾ 84 ਤੋਂ ਹੁਣ ਤੱਕ ਬਣੀ ਨਹੀਂ ਇਹ ਸਰਕਾਰ ਨੇ ਆ ਕੇ ਜੇ ਸੁਣਾਈ ਕੀਤੀ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮਾਨਜੋਗ ਸਪੀਕਰ ਸਾਹਿਬ ਨੇ ਉਸੇ ਲੜੀ ਤੇ ਇਹ ਜਿਹੜੀ ਸੜਕ ਹੈ ਕਿ ਤਿੰਨ ਵਾਰਡਾਂ ਨੂੰ ਮਿਲਾਉਂਦੀ ਹੈ ਤੇ ਮੇਨ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਪਹੁੰਚਦੀ ਹੈ ਜਿੱਥੋਂ ਨਿਕਦਾ ਇਸ ਇੰਨਾ ਟ੍ਰੈਫਿਕ ਦਾ ਹੋਣਾ ਜਣਾ ਜਾਂ ਕੋਈ ਜਿੰਨੀ ਵੀ ਵਹੀਕਲ ਹੈ ਇੱਥੋਂ ਟੱਪਦੇ ਆ ਪਰ ਲੋਕਾਂ ਨੇ ਖੁਸ਼ੀ ਮਹਿਸੂਸ ਕੀਤੀ ਹੈ ਸਭ ਤੋਂ ਪਹਿਲਾਂ ਤਾਂ ਸਿਵਲ ਸਿਸਟਮ ਦਾ ਕੰਮ ਕੀਤਾ ਉਦੋਂ ਤੋਂ ਹੀ ਖੁਸ਼ੀ ਮਹਿਸੂਸ ਕਰ ਰਹੇ ਆ ਤੇ ਅੱਜ ਉਮੀਦ ਕਰਦੇ ਆ ਜਲਦੀ ਇਹ ਸੜਕ ਤਿਆਰ ਕਰਕੇ ਉਹ ਇਹਨਾਂ ਨੂੰ ਲੋਕਾਂ ਨੂੰ ਸਮਰਪਿਤ ਕੀਤੀ ਜਾਊਗੀ ਤੇ ਲੋਕ ਬਹੁਤ ਖੁਸ਼ ਹੈ ਅੱਗੇ ਤੋਂ ਵੀ ਇਹੋ ਜਿਹੇ ਅਪਰਾਲੇ ਹੁੰਦੇ ਰਹਿਣਗੇ ਜਿੰਨਾ ਚਿਰ ਮਾਨ ਸਰਕਾਰ ਹੈ ਜਿਹੜੇ ਇਹ ਵਿਕਾਸ ਦੇ ਕੰਮ ਜਾਰੀ ਰਹਿਣਗੇ ਕੋਟਕਪੂਰਾ ਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਦਾ ਵਿਧਾਨ ਸਭਾ ਹਲਕਾ ਹੈ 80% ਗਲੀਆਂ ਨਾਲੀਆਂ ਦੇ ਕੰਮ ਕੰਪਲੀਟ ਹੋ ਗਿਆ ਜਿਹੜੇ ਰਹਿ ਵੀ ਗਏ 10 15% ਉਹ ਜਲਦੀ ਕੰਪਲੀਟ ਕੀਤੇ ਜਾਣਗੇ ਬਹੁਤ ਬਹੁਤ ਧੰਨਵਾਦ ਜੀ